ਅੱਜ ਸੰਯੁਕਤ ਮੋਰਚੇ ਦੇ ਸੱਦੇ ਤੇ Budhlada ਦੀ ਦਾਣਾ ਮੰਡੀ ਵਿੱਚ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਧਨੇਰ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਕੁੱਲ ਹਿੰਦ ਕਿਸਾਨ ਸਭਾ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਬੂਟਾ ਬੁਰਜ ਗਿੱਲ, ਜਮਹੂਰੀ ਕਿਸਾਨ ਸਭਾ, ਪੰਜਾਬ ਕਿਸਾਨ ਯੂਨੀਅਨ, ਆੜ੍ਹਤੀਆ ਐਸੋਸੀਏਸ਼ਨ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਇਨਕਲਾਬੀ ਕੇਂਦਰ ਪੰਜਾਬ ਦੇ ਆਗੂਆਂ ਨੇ ਇਕੱਠੇ ਹੋ ਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਰਥੀ ਸਾੜੀ ਗਈ। ਸੰਬੋਧਨ ਕਰਦਿਆਂ ਬੁਲਾਰਿਆਂ ਨੇ ਕਿਹਾ ਕਿ ਟਰੰਪ ਨੇ ਹੋਰ ਦੇਸ਼ਾਂ ਸਮੇਤ ਭਾਰਤ ਦੀਆਂ ਵਸਤੂਆਂ ਤੇ 26% ਟੈਕਸ ਲਗਾਇਆ ਹੈ। ਇਸ ਦਾ ਸਖਤ ਸ਼ਬਦਾਂ ਵਿੱਚ ਵਿਰੋਧ ਕੀਤਾ ਗਿਆ ਅਤੇ ਜੋ ਅਮਰੀਕਾ ਵੱਲੋਂ ਭਾਰਤ ਸਮੇਤ ਹੋਰ ਦੇਸ਼ਾਂ ਨੂੰ ਆਪਣਾ ਸਮਾਨ 0% ਟੈਕਸ ਤੋਂ ਬਿਨਾਂ ਸਾਡੇ ਦੇਸ਼ਾਂ ਵੱਲ ਭੇਜਣ ਦਾ ਸਖਤ ਵਿਰੋਧ ਪੁਤਲੇ ਸਾੜ ਕੇ ਕੀਤਾ ਗਿਆ ਹੈ।
ਸੰਯੁਕਤ ਮੋਰਚਾ ਜਿੰਦਾਬਾਦ। ਟਰੰਪ ਦਾ ਯਾਰ ਮੋਦੀ ਮੁਰਦਾਬਾਦ। ਭਗਵੰਤ
ਹਾਏ ਹਾਏ। ਟਰੰਪ ਤੇ ਮੋਦੀ ਸਰਕਾਰ ਹਾਏ ਹਾਏ। ਮਾਮਾ ਮਰ ਗਿਆ, ਟਰੰਪ ਮਾਮਾ ਮਰ ਗਿਆ।
ਮੈਂ ਸਤਪਾਲ ਸਿੰਘ ਬਰੇ, ਜ਼ਿਲ੍ਹਾ ਜਨਰਲ ਸਕੱਤਰ ਬੀਕੇਯੂ ਡਕੌਂਦਾ ਬੁਰਜ ਗਿੱਲ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਪੰਜਾਬ ਦੇ ਵਿੱਚ ਤਹਿਸੀਲਾਂ ਪੱਧਰ ਤੇ, ਡੀਸੀਆਂ ਪੱਧਰ ਤੇ ਟਰੰਪ ਦੇ ਤੇ ਮੋਦੀ ਸਰਕਾਰ ਦੇ ਪੁਤਲੇ ਸਾੜੇ ਗਏ ਹੈ। ਜੋ ਪਹਿਲਾਂ ਟਰੰਪ ਸਰਕਾਰ ਵੱਲੋਂ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਹੱਥ ਬੇੜੀਆਂ ਲਾ ਕੇ, ਹੱਥ ਕੜੀਆਂ ਲਾ ਕੇ ਤੇ ਉੱਥੋਂ ਲਿਆ ਕੇ ਜਹਾਜ਼ ਭਰ ਭਰ ਪੰਜਾਬ ਦੇ ਵਿੱਚ ਸੁੱਟਿਆ ਗਿਆ ਤੇ ਹੁਣ ਜੋ ਟਰੰਪ ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ ਜੋ ਜ਼ਰੂਰੀ ਵਸਤਾਂ ਲਈਆਂ ਜਾ ਰਹੀਆਂ ਸੀਗੀਆਂ ਅਮਰੀਕਾ ਵੱਲੋਂ, ਤਾਂ ਅਮਰੀਕਾ ਵੱਲੋਂ ਉਹਨਾਂ ਤੇ ਭਾਰੀ ਟੈਕਸ ਲਾਇਆ ਗਿਆ। ਜੋ ਭਾਰਤ ਦੀ ਖਰੀਦਦਾਰੀ ਹੈ, ਉਹਨਾਂ ਤੇ ਵੱਡਾ ਟੈਕਸ ਲਾਇਆ ਗਿਆ। ਇਸ ਕਰਕੇ ਜੋ ਕਣਕ ਹੈ, ਇਹ ਮੋਦੀ ਸਰਕਾਰ ਨੇ ਉਹਦੇ ਨਾਲ ਸਮਝੌਤਾ ਕੀਤਾ ਹੈ, ਤਾਂ ਸਾਰੇ ਖਰਚੇ ਪਾ ਕੇ ਤਾਂ ਅਮਰੀਕਾ ਤੋਂ ਮੋਦੀ ਸਰਕਾਰ 2100 ਰੁਪਏ ਕੁਇੰਟਲ ਕਣਕ ਖਰੀਦ ਰਿਹਾ ਹੈ। ਇਹਦਾ ਅਸੀਂ ਵਿਰੋਧ ਕਰਦੇ ਹਾਂ। ਇਹ ਮੋਦੀ ਸਰਕਾਰ ਤੇ ਟਰੰਪ ਦੀਆਂ ਚਾਲਾਂ ਕਦੇ ਵੀ ਨਹੀਂ ਚੱਲਣਗੀਆਂ। ਇਸ ਕਰਕੇ ਅਸੀਂ ਮੋਦੀ ਤੇ ਟਰੰਪ ਦੇ ਅੱਜ ਸਾਰੇ ਪੰਜਾਬ ਦੇ ਵਿੱਚ ਤਹਿਸੀਲ ਪੱਧਰ ਤੇ, ਡੀਸੀ ਪੱਧਰ ਤੇ ਪੁਤਲੇ ਸਾੜੇ ਗਏ ਨੇ।
ਮੈਂ ਦਿਲਬਾਗ ਸਿੰਘ, ਜ਼ਿਲ੍ਹਾ ਪ੍ਰਧਾਨ ਬੀਕੇਯੂ ਰਾਜੇਵਾਲ ਮਾਨਸਾ। ਜੋ ਸੰਯੁਕਤ ਮੋਰਚੇ ਵੱਲੋਂ ਅੱਜ ਰੋਸ ਪ੍ਰਦਰਸ਼ਨ ਮੋਦੀ ਅਤੇ ਟਰੰਪ ਦੀ ਯਾਰੀ ਦੇ ਨਿਭਾ ਰਹੇ, ਕਿਉਂਕਿ ਜੋ ਟੈਰਿਫ ਲਾਇਆ ਉਹਨਾਂ ਨੇ 24% ਆ, ਉਹਦਾ ਵਿਰੋਧ ਕਰਨ ਵਾਸਤੇ ਸੰਯੁਕਤ ਮੋਰਚੇ ਨੇ ਕਾਲ ਦਿੱਤੀ। ਸੋ ਅਸੀਂ ਅੱਜ ਜ਼ਿਲ੍ਹਾ ਪੱਧਰ ਤੇ, ਬਲਾਕ ਪੱਧਰ ਤੇ, Budhlada ਵਿਖੇ ਬਲਾਕ ਪੱਧਰ ਤੇ ਅੱਜ ਰੋਸ ਪ੍ਰਦਰਸ਼ਨ ਕੀਤਾ ਹੈ। ਜਿਹੜੀਆਂ ਇਹ ਨੀਤੀਆਂ ਨੇ ਕਾਰਪੋਰੇਟ ਪੱਖੀ, ਉਹ ਨਹੀਂ ਲਾਗੂ ਹੋਣ ਦਿਆਂਗੇ। ਸਮੁੱਚੇ ਭਾਰਤ ਨੂੰ ਨਾਲ ਲੈ ਕੇ, ਸਮੁੱਚੇ ਜਥੇਬੰਦੀਆਂ ਨੂੰ ਨਾਲ ਲੈ ਕੇ ਸੰਯੁਕਤ ਮੋਰਚਾ ਇਹਦੇ ਵਿਚਾਲੇ ਇੱਕ ਦੀਵਾਰ ਖੜ੍ਹੀ ਕਰੇਗਾ, ਜੋ ਕਿ ਜਿਹੜੀ ਮੰਡੀਕਰਨ ਹੈ, ਜਿਹੜਾ ਦੇਸ਼ ਦਾ ਢਾਂਚਾ ਹੈ ਹਿੰਦੁਸਤਾਨ ਦਾ, ਭਾਰਤ ਦਾ, ਉਹਨੂੰ ਤਹਿਸ ਨਹਿਸ ਨਹੀਂ ਹੋਣ ਦੇਵੇਗਾ। ਉਹ ਅੱਗੇ ਵੀ ਵੱਡੀ ਲਾਮਬੰਦੀ ਦੇ ਵਿੱਚ ਇਕੱਤਰ ਹੋ ਕੇ ਅਸੀਂ ਸਖਤ ਵਿਰੋਧ ਕਰਾਂਗੇ ਤੇ ਇਸ ਨੂੰ ਲਾਗੂ ਨਹੀਂ ਹੋਣ ਦਿਆਂਗੇ।
ਮੈਂ ਪੁਰਸ਼ੋਤਮ ਸਿੰਘ ਗਿੱਲ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਸੂਬਾ ਸੀਨੀਅਰ ਮੀਤ ਪ੍ਰਧਾਨ। ਅਸੀਂ ਜਿਹੜੀ ਪਰਸੋਂ ਸਾਡੀ ਮੀਟਿੰਗ ਸੀਗੀ ਸੰਯੁਕਤ ਮੋਰਚੇ ਦੀ, ਉਹ 'ਚ ਉਦੋਂ ਹੀ ਆਇਆ ਸੀਗਾ ਮੌਕੇ ਤੇ ਵੀ ਇਹ ਸਮਝੌਤਾ ਹੋ ਰਿਹਾ। ਇਸ ਸਮਝੌਤੇ ਦੇ ਉਲਟ ਅਸੀਂ ਜਾ ਕੇ ਇਹ ਰੱਖਿਆ ਪ੍ਰੋਗਰਾਮ। ਅਸੀਂ ਨਹੀਂ ਇਹ ਅਮਰੀਕਾ ਦੇ ਥੱਲੇ ਨਹੀਂ ਲੱਗਣ ਦਿਆਂਗੇ ਇੰਡੀਆ ਸਰਕਾਰ ਨੂੰ। ਅਸੀਂ ਮੋਦੀ ਦੇ ਤੇ ਇਹਦੇ ਟਰੰਪ ਦੇ ਇਸ ਕਰਕੇ ਪੁਤਲੇ ਫੂਕੇ ਆ ਤੇ ਪ੍ਰੋਗਰਾਮ ਤੁਰੰਤ ਬਣਿਆ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਆ ਸਾਰੇ ਕਿਸਾਨ ਵੀਰਾਂ ਨੂੰ ਵੀ ਤੇ ਆੜ੍ਹਤੀਆਂ ਨੂੰ ਵੀ ਤੇ ਲੇਬਰ ਨੂੰ, ਸਾਰਿਆਂ ਇੰਡੀਆ ਦੇ ਲੇਬਰ ਜਮਾਤ ਨੂੰ ਸਾਰੀ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਵਿਰੋਧ ਕਰਿਆ ਕਰੋ ਸਾਰੇ ਥਾਵਾਂ ਤੇ, ਜਿੱਥੇ ਵੀ ਕੋਈ ਆਉਂਦਾ ਵਾ ਬੀਜੇਪੀ ਵਾਲਾ ਜਾਂ ਆਪ ਵਾਲਾ, ਇਹਨਾਂ ਦਾ ਵਿਰੋਧ ਕਰੋ। ਇਸ ਕਰਕੇ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਸਾਰੇ ਕਿਸਾਨ ਵੀਰਾਂ ਨੂੰ ਵੀ ਵੱਧ ਤੋਂ ਵੱਧ ਏਕਾ ਕਰੋ। ਅੱਗੇ ਵੀ ਪ੍ਰੋਗਰਾਮ ਦੇਵਾਂਗੇ। ਇਸ ਕਰਕੇ ਇਹਦਾ 4 ਤਰੀਕ ਦੀ ਸਾਡੀ ਮਈ ਦੀ ਕਨਵੈਨਸ਼ਨ ਆ, ਉਹ 'ਚ ਸਾਰੇ ਆੜ੍ਹਤੀਆਂ ਵੀਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਤੇ ਮਜ਼ਦੂਰਾਂ ਨੂੰ ਵੀ, ਵੀ ਉਹ ਕਨਵੈਨਸ਼ਨ ਤੇ ਜ਼ਰੂਰ ਜਾਣ। ਦੇਸ਼ ਭਗਤ ਜਲੰਧਰ ਹਾਲ 'ਚ ਕਨਵੈਨਸ਼ਨ ਹੋਣੀ ਆ 4 ਮਈ ਦੀ, 9 ਵਜੇ ਤੋਂ ਸ਼ੁਰੂ ਹੋ ਕੇ ਸ਼ਾਮ ਦੇ 5 ਵਜੇ ਤੱਕ ਉਹ ਕਨਵੈਨਸ਼ਨ ਚੱਲਣੀ ਆ। ਇਸ ਕਰਕੇ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਉੱਥੇ ਪਹੁੰਚੋ।